ਬੀਜ ਵੀ ਤਿਆਰ ਕਰੂ ਜੀ ਆਪਣੇ, ਜਿਵੇਂ ਹੁਣ ਮਹਿੰਗੇ ਮੁੱਲ ਦਾ ਬੀਜ ਲੈ ਕੇ ਤਿਆਰ ਕਰਦੇ ਨੇ, ਜਿਹੜੀ ਹੁਣ ਆਪਣੇ ਘਰੇ ਕਣਕ ਹੈ ਜੀ, ਉਹ ਇਹਦੇ 'ਚ ਵਧੀਆ ਕੱਟਿਆ ਦਾਣਾ, ਮ- ਮਾਜੂ ਦਾਣਾ, ਗੁੱਲੀ ਡੰਡਾ ਵਗੈਰਾ, ਕੋਈ ਮੱਖੀ, ਮਿੱਟੀ ਜੋ ਵੀ ਆ ਸਾਫ਼ ਕਰਕੇ ਵਧੀਆ ਕੁਆਲਿਟੀ ਬਣਾ ਦੂ ਜੀ।
ਜਿਵੇਂ ਹੁਣ ਆਪਾਂ ਦੇਖਦੇ ਹਾਂ ਲੋਕ ਅੱਧਾ ਅੱਧਾ ਕਿਲੋਮੀਟਰ ਸੜਕ ਦੇ ਉੱਤੇ ਕਣਕ ਵਿਛਾ ਦਿੰਦੇ ਨੇ ਨਾ।
ਹਾਂ ਜੀ, ਹਾਂ ਜੀ, ਇਹਦੇ ਨਾਲ ਇਹ ਇਸੇ ਕਰਕੇ ਬਣਾਈ ਹੈ ਜੀ, ਕਿਸੇ ਸੜਕ ਤੇ ਵਿਛਾਉਣ ਦੀ ਲੋੜ ਨਹੀਂ। ਸੜਕ ਤੇ ਵਿਛਾਉਣਾ ਇਹਦਾ ਕੋਈ ਹੱਲ ਨਹੀਂ, ਉਹਦਾ ਸਗੋਂ ਖਰਾਬ ਕਰਨਾ, ਉਹਦੀ ਬੱਟੀਆਂ ਪੱਕੀਆਂ ਰਲ ਗਈਆਂ ਜੀ, ਉਹ ਤਾਂ ਹੋਰ ਵੀ ਖਰਾਬ ਹੋ ਗਈ।
ਨਾਲੇ ਐਕਸੀਡੈਂਟ ਹੁੰਦੇ ਨੇ।
ਹਾਂ ਜੀ, ਐਕਸੀਡੈਂਟ, ਨਾ ਧੋਣ ਦੀ ਲੋੜ ਹੈ ਕਣਕ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੋਏ ਹਾਂ ਗੁਰੂ ਨਾਨਕ ਐਗਰੋ ਵਰਕਸ ਘਰਾਚੋਂ ਸੰਗਰੂਰ ਦੇ ਵਿੱਚ, ਤੇ ਅੱਜ ਤੁਹਾਨੂੰ ਆਪਾਂ ਮਸ਼ੀਨ ਦਿਖਾਉਣੀ ਇੱਕ ਗ੍ਰੇਡਿੰਗ ਐਂਡ ਕਲੀਨਰ ਮਸ਼ੀਨ, ਜਿਹੜੀ ਕਣਕ ਦੇ ਵਿੱਚੋਂ ਮਿੱਟੀ ਦਾ ਇੱਕ ਦਾਣਾ ਵੀ ਨਹੀਂ ਛੱਡਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਠੀਕ ਠਾਕ ਹੋ? ਬਾਈ, ਜਿਹੜੀ ਆਪਣੇ ਮਸ਼ੀਨ ਬਣਾਈ ਆ ਗ੍ਰੇਡਿੰਗ ਐਂਡ ਕਲੀਨਰ ਮਸ਼ੀਨ, ਕਣਕ ਦੇ ਵਿੱਚੋਂ ਮਿੱਟੀ ਛੱਡਦੀ ਨਹੀਂ ਬਿਲਕੁਲ ਵੀ ਇਹ?
ਹਾਂ ਜੀ, ਬਿਲਕੁਲ ਜੀ, ਚਾਹੇ ਐਂ ਕਹਿ ਲਓ ਤੁਸੀਂ ਅੱਧੋ ਅੱਧ ਮਿੱਟੀ ਹੋਵੇ ਜੀ, ਅੱ- ਅੱਧੀ ਕਣਕ ਹੋਵੇ ਤਾਂ ਵੀ ਇਹ ਸਾਫ਼ ਕਰਦੀ ਹੈ ਜੀ ਇਹ ਤਾਂ।
ਇੱਕ ਬਾਈ ਜਿਵੇਂ ਆਪਾਂ ਦੇਖਦੇ ਰਹਿੰਦੇ ਵੀ ਜਿਵੇਂ ਹੁਣ ਕਣਕ ਦਾ ਸੀਜ਼ਨ ਲੰਘ ਗਿਆ, ਲੋਕ ਕੀ ਕਰਦੇ ਨੇ, ਜਿਹੜੇ ਉਹਨਾਂ ਦੇ ਘਾਹ ਝਾੜ ਵਗੈਰਾ ਬਚਿਆ ਹੁੰਦਾ ਸੜਕਾਂ ਤੇ ਸਿੱਟ ਲੈਂਦੇ ਨੇ, ਤੇ ਫਿਰ ਉਹਨੂੰ ਵੀ ਇਹ ਸਾਫ਼ ਕਰ ਦੂਗੀ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਉਸੇ ਕਿਉਂ ਗੱਲਾਂ ਨੂੰ ਸੋਚ ਕੇ ਤਾਂ ਅਸੀਂ ਬਣਾਈ ਹੈ ਜੀ। ਬਹੁਤ ਮਤਲਬ ਹਾਦਸਿਆਂ ਦਾ ਕਾਰਨ ਇਹ ਬਣ ਜਾਂਦੀ ਸੜਕ ਤੇ ਪਾਈ ਹੋਈ ਕਣਕ ਤਾਂ।
ਜਿਵੇਂ ਟਾਇਰਾਂ ਤੇ ਤਿਲਸ ਜਾਂਦਾ ਨਾ,
ਬਾਕੀ ਉਹਦੇ 'ਚ ਹੋਰ ਹੈ ਜੀ ਸਭ ਤੋਂ ਸਮੱਸਿਆ, ਹੱਲ ਫੇਰ ਵੀ ਨਹੀਂ ਹੈਗਾ, ਉਹਦੇ 'ਚ ਪੱਥਰ, ਬੱਟੀਆਂ, ਪੱਕੀ ਰੂੜੀ ਰਲ ਜਾਂਦੀ ਹੈ ਜੀ, ਉਹ ਤਾਂ ਹੋਰ ਵੀ ਮਤਲਬ ਖਰਾਬ ਹੋ ਜਾਂਦੀ ਹੈ।
ਵੀ ਉਹਨੂੰ ਵੀ ਇਹ ਝਟਪਟ ਸਾਫ਼ ਕਰ ਦਿੰਦੀ ਆ।
ਹਾਂ ਜੀ, ਅਸੀਂ ਇਹੀ ਤਾਂ ਹੱਲ ਲੱਭਿਆ ਜੀ ਇਸ ਚੀਜ਼ ਦਾ ਵੀ ਉਹਦੇ ਸਫਾਈ ਕਰਨ ਵਧੀਆ ਤੋਂ ਵਧੀਆ ਸਫਾਈ ਹੋ ਜੇ, ਕਿੰਨੀ ਵੀ ਮਿੱਟੀ ਕਿਉਂ ਨਾ ਹੋਵੇ ਉਹਦੇ 'ਚ, ਉਹਨੂੰ ਕਿਸੇ ਸੜਕ ਤੇ ਪਾਉਣ ਦੀ ਕਿਸੇ ਤਰ੍ਹਾਂ ਦੀ ਜ਼ਰੂਰਤ ਨਹੀਂ ਹੈਗੀ।
ਜਿਵੇਂ ਹੁਣ ਆਪਾਂ ਦੇਖਦੇ ਹਾਂ ਲੋਕ ਅੱਧਾ ਅੱਧਾ ਕਿਲੋਮੀਟਰ ਸੜਕ ਦੇ ਉੱਤੇ ਕਣਕ ਵਿਛਾ ਦਿੰਦੇ ਨੇ ਨਾ,
ਹਾਂ ਜੀ, ਹਾਂ ਜੀ, ਇਹਦੇ ਨਾਲ ਇਹ ਇਸੇ ਕਰਕੇ ਬਣਾਈ ਹੈ ਜੀ, ਕਿਸੇ ਸੜਕ ਤੇ ਵਿਛਾਉਣ ਦੀ ਲੋੜ ਨਹੀਂ। ਸੜਕ ਤੇ ਵਿਛਾਉਣਾ ਇਹਦਾ ਕੋਈ ਹੱਲ ਨਹੀਂ, ਉਹਦਾ ਸਗੋਂ ਖਰਾਬ ਕਰਨਾ, ਉਹਦੀ ਬੱਟੀਆਂ ਪੱਕੀਆਂ ਰਲ ਗਈਆਂ ਜੀ, ਉਹ ਤਾਂ ਹੋਰ ਵੀ ਖਰਾਬ ਹੋ ਗਈ।
ਨਾਲੇ ਐਕਸੀਡੈਂਟ ਹੁੰਦੇ ਨੇ।
ਹਾਂ ਜੀ, ਐਕਸੀਡੈਂਟ, ਨਾ ਧੋਣ ਦੀ ਲੋੜ ਹੈ ਕਣਕ ਨੂੰ, ਨਾ ਸੜਕ ਤੇ ਪਾਉਣ ਦੀ ਜ਼ਰੂਰਤ ਹੈ ਜੀ। ਆਹ ਸਾਡੇ ਕੋਲੇ ਹੱਲ ਹੈ ਜੀ ਇਹਦਾ।
ਆਹ ਦੇਖੋ ਵੀਰੋ, ਬਹੁਤ ਵਧੀਆ ਮਸ਼ੀਨ ਬਣਾਈ ਆ ਗੁਰੂ ਨਾਨਕ ਐਗਰੋ ਵਰਕਸ ਘਰਾਚੋਂ ਸੰਗਰੂਰ ਵਾਲੇ ਵੀਰਾਂ ਨੇ, ਗ੍ਰੇਡਿੰਗ ਐਂਡ ਕਲੀਨਰ ਮਸ਼ੀਨ। ਜੇ ਮੰਨ ਲਓ ਕਿਸੇ ਨੇ ਬੀਜ ਵੀ ਤਿਆਰ ਕਰਨਾ ਹਨਾ।
ਬੀਜ ਵੀ ਤਿਆਰ ਕਰੂ ਜੀ ਆਪਣੇ, ਜਿਵੇਂ ਹੁਣ ਮਹਿੰਗੇ ਮੁੱਲ ਦਾ ਬੀਜ ਲੈ ਕੇ ਤਿਆਰ ਕਰਦੇ ਨੇ, ਜਿਹੜੀ ਹੁਣ ਆਪਣੇ ਘਰੇ ਕਣਕ ਹੈ ਜੀ, ਉਹ ਇਹਦੇ 'ਚ ਵਧੀਆ ਕੱਟਿਆ ਦਾਣਾ, ਮ- ਮਾਜੂ ਦਾਣਾ, ਗੁੱਲੀ ਡੰਡਾ ਵਗੈਰਾ, ਕੋਈ ਮੱਖੀ, ਮਿੱਟੀ ਜੋ ਵੀ ਆ ਸਾਫ਼ ਕਰਕੇ ਵਧੀਆ ਕੁਆਲਿਟੀ ਬਣਾ ਦੂ ਜੀ। ਆਪਣੀ ਬਿਜਾਈ ਕਰ ਸਕਦੇ ਨੇ ਆਪਦਾ ਬੀਜ ਘਰ ਦਾ। ਤੇ ਬਾਕੀ ਹੋਰ ਹੈ, ਮਾਤਾ ਭੈਣਾਂ ਨੂੰ ਵੀ ਮੌਜ ਹੈ ਜੀ ਇਹਦੀ।
ਹਾਂ ਸਹੀ ਆ,
ਇਹ ਤਾਂ ਸਾਲ ਭਰ ਦਾ ਪੀਹਣਾ ਕਰਕੇ ਰੱਖ ਲਓ, ਧੁੱਪ ਲਵਾਈ ਜੀ, ਚੱਕੀ ਤੇ ਜਾ ਕੇ ਪਿਸਾ ਲਓ।
ਸਹੀ ਆ।
ਨਾ ਹੀ ਜੀ ਸਫਾਈ ਤੁਸੀਂ ਹੱਥੀਂ ਕਰੇ ਨਹੀਂ ਸਕਦੇ, ਨਾ ਕੋਈ ਮਸ਼ੀਨ ਕਰ ਸਕਦੀ ਹੈ।
ਹਾਂ, ਇਹਦੀ ਇਹਦੀ ਤਾਂ ਸਪੀਡ ਬਹੁਤ ਹੋਊ।
ਹੋਰ ਇਹ ਜੀ ਸਪੀਡ ਵਧੀਆ ਜੀ ਇਹਦੀ।
ਇਹ ਚੱਲਦਾ ਇਹ ਤੇ ਆਪਣਾ ਨਾ ਟਰੈਕਟਰ ਤੇ ਨਾ, ਐਸ਼ ਟਰੈਕਟਰ ਤੇ ਚਲਾ ਲਓ ਜੀ, ਪੀਟੀਓ ਨਾ, ਪੀਟੀਓ ਤੇ ਚੱਲਦਾ
ਹਾਂ, ਟਰੈਕਟਰ ਤੇ ਜੀ। ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਇਹ ਤਾਂ ਐ ਕਹਿ ਲਓ ਜੀ, ਜੇ ਹੁਣ ਮੰਡੀਆਂ 'ਚੋਂ ਪੱਖੇ ਝਾੜ ਜਿਹੜਾ ਕੱਢਦੇ ਨੇ, ਮਲਬਾ ਇੱਕ ਤਰ੍ਹਾਂ ਦਾ ਉਹਨੂੰ ਕਹਿ ਲਈਏ, ਗੰਦ ਮੰਦ, ਇਹ ਤਾਂ ਉਹਨੂੰ ਵੀ ਸਾਫ਼ ਕਰਦੀ ਹੈ ਜੀ।
ਜੀ, ਉਹਨੂੰ ਵੀ ਬਸ ਸਾਈਡ ਕਰ।
ਹਾਂ ਜੀ, ਇਹ ਤਾਂ ਐ ਕਹਿ ਲਓ ਵੀ ਇੱਕ ਮਿੱਟੀ ਦਾ ਸੋਨਾ ਬਣਾਉਣ ਵਾਲੀ ਮਸ਼ੀਨ ਹੈ।
ਜਿਵੇਂ ਸਾਡੇ ਕਿਸਾਨ ਵੀਰ ਹਨਾ ਘਰੇ ਚੱਕ ਲਿਆਉਂਦੇ ਨੇ, ਝਾਰ ਜਾਂ ਹੁੰਦਾ ਉਹ ਮੰਡੀ ਚੋਂ, ਆਪਾਂ ਦੇਖਦੇ ਰਹਿੰਦੇ ਆ, ਕੋਈ ਟਰਾਲੀ 'ਚ ਪਾ ਲਿਆਉਂਦਾ, ਘਰੇ ਲਿਆ ਕੇ ਉਹਨੂੰ ਧੁੱਪ ਲਵਾਈ ਜਾਂਦੇ ਨੇ, ਇਹ ਉੱਥੇ ਪੰਜ ਮਿੰਟ 'ਚ ਕਰ ਦਊ।
ਹਾਂ ਜੀ ਹਾਂ, ਹਾਂ ਜੀ ਹਾਂ ਜੀ ਹਾਂ, ਹਾਂ ਜੀ ਹਾਂ ਜੀ, ਇਹਦਾ ਫਿਰ ਨਾਲ ਦੀ ਨਾਲ ਹੀ ਕਰ ਦੂ ਜੀ, ਮੰਡੀ ਚੋਂ ਚੱਕਣਗੇ ਲਿਆਉਣਾ ਤਾਂ ਇਹਦੇ ਨਾਲ ਸਾਫ਼ ਹੋ ਜੂਗੀ।
ਸਹੀ ਆ।
ਅਲੱਗ-ਅਲੱਗ ਤੁਸੀਂ ਦੁਬਾਰਾ ਉਸੇ ਨੂੰ ਮੰਡੀ 'ਚ ਵੇਚ ਸਕਦੇ ਹੋ, ਗੁੱਲੀ ਡੰਡਾ ਅਲੱਗ, ਕੱਟਿਆ ਦਾਣਾ ਅਲੱਗ, ਵਧੀਆ ਦਾਣੇ ਅਲੱਗ।
ਸੋ ਤੇ ਜਿਹੜੀ ਮੈਂ ਜਿਵੇਂ ਹੁਣ ਇਹਦੀ ਆਪਾਂ ਡਿਲੀਵਰੀ ਕਹਦੇ ਆ, ਡਿਲੀਵਰੀ ਕਿਵੇਂ ਹੋਊਗੀ ਜੀ?
ਡਿਲੀਵਰੀ
ਜਿਵੇਂ ਬ- ਪੰਜਾਬ ਤੋਂ ਬਾਹਰ ਮੰਗਾਉਂਦੇ ਆ ਲੋਕ
ਕਿਤੇ ਵੀ ਮੰਗਵਾ ਸਕਦੇ ਜੀ, ਡਿਲੀਵਰੀ ਟਰਾਂਸਪੋਰਟ ਰਾਹੀਂ ਹੋ ਜੂ ਜੀ।
ਆਨਲਾਈਨ?
ਹਾਂ ਜੀ, ਖਰਚਾ ਖਰੀਦਦਾਰ ਦਾ ਹੋਊਗਾ, ਜਿਹੜਾ ਖਰੀਦਣ ਵਾਲਾ ਗਾਹਕ ਗਾਹਕ ਹੈ ਜੀ, ਖਰਚਾ ਉਹਦਾ ਹੋਊਗਾ, ਟਰਾਂਸਪੋਰਟ ਦਾ ਪ੍ਰਬੰਧ ਅਸੀਂ ਕਰਵਾ ਦਾਂਗੇ। ਕਿਤੇ ਆਲ ਇੰਡੀਆ ਜਾ ਸਕਦੇ ਨੇ ਜੀ।
ਸੋ ਵੀਰੇ ਸੋ ਵੀਰੇ ਰੇਟ ਵਗੈਰਾ ਦੀ ਜਾਣਕਾਰੀ ਤੁਸੀਂ ਬਾਈ ਨੂੰ ਫੋਨ ਕਰਕੇ ਲੈ ਲੈ ਸਕਦੇ ਹੋ। ਬਾਈ ਉਹਨਾਂ ਦਾ ਸਕਰੀਨ ਤੇ ਨੰਬਰ ਚੱਲਦਾ, Guru Nanak agro works Gharachon Sangrur connect. ਇੱਕ ਵਾਰੀ ਵੀਰਾਂ ਉਹਨਾਂ ਨੂੰ ਕਾਲ ਜ਼ਰੂਰ ਕਰ ਲਿਓ। ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।